ਲਓ ਜੀ, ਆਹ ਮਾਮਾ ਜੀ ਉਹਨਾਂ ਦਾ ਮਕਾਨ ਜਿਹੜਾ ਬਣਦਾ। ਹੁਣ ਅਗਲੀ ਵਾਰੀ ਆਉਂਗੇ ਇਸੇ ਮਕਾਨ ਚ ਆਵਾਂਗੇ।
ਲੈ
ਹਜੇ ਨਹੀਂ ਪਤਾ, ਪਤਾ ਨਹੀਂ ਕੁਝ ਵੀ ਇਹਦਾ।
ਜਦ ਤੱਕ ਨਹੀਂ ਚਲੋ ਨਹੀਂ ਚਲੋ ਮਾਲਕ ਸੁੱਖ ਰੱਖੇ, ਜਲਦੀ ਜਲਦੀ ਤਿਆਰ ਹੋ ਜਵੇ,
ਹਾਂ ਹਾਂ
ਹਾਂ, ਸਹੀ ਗੱਲ।
ਹਨਾ ਜੀ। ਹਾਂ ਵੀ ਚਲੋ ਖਰਚਾ ਪਾਣੀ ਹਰੇਕ ਨੇ ਆਪਣੇ ਹਿਸਾਬ ਨਾਲ ਦੇਖ ਕੇ ਚੱਲਣਾ ਹੁੰਦਾ।
ਹਾਂ।
ਹਾਂ,
ਵੈਸੇ ਰੱਬ ਕਰੇ, ਚਲੋ ਸਾਡੀ ਵੀ ਭਾਈ ਰੱਬ ਮੂਹਰੇ ਬੇਨਤੀ ਆ ਜੀ ਵੀ ਅਗਲੀ ਵਾਰ ਆਈਏ ਤਾਂ ਇਹਦੇ ਵਿੱਚ ਆਈਏ।
ਹੂੰ
ਲਓ ਜੀ, ਹੁਣ ਚਾਲੇ ਪਾ ਤੇ ਆਪਾਂ ਨੇ ਘਰਾਂ ਨੂੰ, ਗੱਡੀ ਤੋਰਤੀ ਜੀ। ਮੈਂ ਫਰੰਟ ਕੈਮਰਾ ਕਰਕੇ ਮਿਲਾਉਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅਸੀਂ ਚਾਲੇ ਹੁਣ ਪਾ ਤੇ ਘਰਾਂ ਨੂੰ। ਅਹ ਮਾਮਾ ਜੀ ਉਹਨਾਂ ਕੋਲ ਦੋ ਦੋ ਦਿਨ ਬਿਤਾਏ ਆ ਜੀ,
ਬਾਹਰ ਬਾਹਰ।
ਹੂੰ।
ਬਹੁਤ ਵਧੀਆ ਦੋ ਦਿਨ ਲੰਘੇ। ਮੈਂ ਕਹਿੰਦਾ ਵੀ ਨਹੀਂ ਚਲੋ
ਦੋ ਦਿਨ ਤਾਂ ਨਹੀਂ ਬਤਾਇਆ, ਦਿਨ ਤੱਕ ਕੇ ਬਤਾਇਆ ਪਰ ਇੱਕ ਰਾਤ ਹੋ ਗਈ ਵਿੱਚ।
ਇੱਕ ਰਾਤ ਹੋ ਗਈ ਜੀ ਵਿੱਚ ਤੇ
ਸਤਿ ਸ੍ਰੀ ਅਕਾਲ ਜੀ।
ਕੱਲ ਦੇ।
ਜਿਹੜੇ ਕੱਲ ਦਾ ਦਿੱਤਾ ਸਾਡਾ ਸਫ਼ਰ 'ਚ ਨਿਕਲ ਗਿਆ।
ਹਾਂਜੀ ਹਾਂ, ਕੱਲ ਸ਼ਾਮ ਤੱਕ ਪਹੁੰਚੇ ਜੀ ਅਸੀਂ ਉਰੇ ਤੇ ਅੱਜ ਹੁਣ ਤੁਰ ਪਏ ਘਰਾਂ ਨੂੰ।
ਹਾਂ, ਵੈਸੇ ਮਾਮੇ ਰਾਂ ਦੇ ਨਾ ਮੂੰਹ ਦੇਖਣ ਵਾਲੇ ਵਿਚਾਰੇ ਢਿੱਲੇ ਜਿਹੇ ਹੋ ਗਏ ਥੋੜਾ ਜਿਹਾ। ਆਪਾਂ ਤੁਰ ਪਏ ਨਾ ਉੱਥੇ ਤੇ ਮਾਮੀ ਦਾ ਵੀ।
ਹਾਂਜੀ ਹਾਂ, ਹੁਣ ਆਏ ਨਾ, ਹੁਣ ਆਏ ਆ ਚਾਚਾ ਜੀ, ਇੰਨੀ ਰੌਣਕ ਲੱਗੀ ਵੀ ਤੀ, ਹੁਣ ਉਹ ਵਿਚਾਰੇ ਫੇਰ ਇਕੱਲੇ ਜੇ ਰਹਿ ਗਏ।
ਹਾਂ। ਹੂੰ।
ਇੱਕ ਉਰੇ ਘਰ ਬਹੁਤ ਦੂਰ ਦੂਰ ਆ, ਇੱਕ ਤਾਂ ਹੋਵੇ ਵੀ ਚਲੋ ਹਾਂ ਆਂਢੀ ਗੁਆਂਢੀ ਹੈਗੇ ਆ, ਵੀ ਚਲੋ ਬੰਦੇ ਦਾ ਜੀ ਲੱਗਿਆ ਰਹਿੰਦਾ।
ਹਾਂ। ਹੂੰ। ਲੱਗਿਆ ਰਹਿੰਦਾ, ਉਹ ਗੱਲਬਾਤ ਹੋ ਜਾਂਦੀ ਆ ਮਤਲਬ।
ਹਾਂਜੀ ਹਾਂ ਹਾਂ,
ਹੁਣ ਦੋਹੇ ਮਾਵਾਂ ਧੀਆਂ ਉਧਰ, ਤੀ ਤੀਆ ਮਾਮਾ, ਮੁੰਡੇ ਦੋਹੇ ਆਪਣੇ ਕੰਮਾਂ ਕਾਰਾਂ ਤੇ ਆ।
ਤੀਆ ਮਾਮਾ ਜੀ ਉਹ। ਹਾਂਜੀ ਹਾਂ, ਮਾਮਾ ਜੀ ਵੀ ਵਿਚਾਰੇ ਹੁਣ ਚਲੋ ਬੱਕਰੀ ਬੁੱਕਰੀਆਂ ਲੈ ਕੇ ਲੰਘ ਜਾਂਦੇ ਆ।
ਹਾਂ,
ਵੀ ਇਹਨਾਂ ਦੀ ਇੱਧਰ ਦੀ ਲਾਈਫ ਜੀ ਆਪਣੇ ਨਾਲੋਂ ਮਤਲਬ ਟਫ ਆ ਬਹੁਤ।
ਬਹੁਤ ਟਫ। ਹਾਂ
ਹਾਂ ਜੀ ਹਾਂ, ਇਹ ਆਪਣੇ ਤਾਂ ਪੰਜਾਬ 'ਚ ਢੋਲ ਭਰ ਲੈਂਦੇ ਪੂਰੇ ਸਾਲ ਦੇ ਕਣਕ ਦੇ, ਵੀ ਕੋਈ ਚੱਕਰ ਹੀ ਨਹੀਂ, ਮੀਂਹ ਪੈਂਦਾ ਪਈ ਜਾਵੇ।
ਹਾਂ
ਉਰੇ ਤਾਂ ਜੀ ਜਿਹੜਾ ਇਹਨਾਂ ਨੇ ਕਮਾਉਣਾ ਏ ਉਹੀ ਇਹਨਾਂ ਨੇ ਖਾਣਾ।
ਹਾਂ
ਜੇ ਰੱਬ ਨੇ ਮੀਂਹ ਮੂੰਹ ਪਾ ਤੇ ਫਸਲ ਵਧੀਆ ਹੋ ਗਈ, ਫੇਰ ਤਾਂ ਇਹਨਾਂ ਨੇ ਵੱਢ ਕੇ ਉਹ ਚਲੋ ਜਮ੍ਹਾਂ ਕਰ ਲੈਣੀ, ਨਹੀਂ ਤਾਂ ਉਰੇ ਮੀਂਹ ਆਸਰੇ ਉਹ ਫਸਲ ਆ ਜੀ,
ਹਾਂ। ਇੱਕ ਗੱਲ, ਹੁਣ ਤਾਂ ਉਹ ਫਸਲ ਬਾਂਦਰ ਹੋ ਗਏ, ਲੰਗੂਰ ਹੋ ਗਏ, ਸਾਲੇ ਹੋਣੇ ਨਹੀਂ ਦਿੰਦੇ।
ਹੋਣੇ ਨਹੀਂ ਦਿੰਦੇ। ਹਾਂਜੀ, ਮੋਰ ਬਹੁਤ ਹੋ ਗਏ ਕਹਿੰਦੇ ਜੀ।
ਹਾਂ, ਪਤਾ ਇੱਕ ਗੱਲ ਹੈਗੀ, ਜਿਵੇਂ ਹੁਣ ਉਹ, ਅ, ਬੱਦੀ ਏਰੀਆ 'ਚ, ਬਰੋਟੀ ਵਾਲੇ ਏਰੀਆ 'ਚ ਫੈਕਟਰੀਆਂ ਬਹੁਤ ਲੱਗ ਗਈਆਂ। ਜਿਹੜੇ ਇੱਥੇ ਦੇ ਮੁੰਡੇ ਸੀ ਉੱਥੇ ਕੰਮਾਂ ਕਾਰਾਂ ਤੇ ਲੱਗੇ ਜਾ ਕੇ, ਤੇ ਉਰੇ ਹੈਗਾ ਫਸਲ 'ਚ ਸਿਰ ਖੜੇ ਦਾ ਖਾਲਸਾ, ਚਾਹੇ ਪਿਆਜ਼ ਲਾ ਲਾ।
ਹਾਂਜੀ ਹਾਂਜੀ ਹਾਂ ਹਾਂ ਹਾਂ,
ਹੁਣ ਮਾਮੀ ਰੇ ਮਿਸਤਰੀਆਂ ਚ ਉਲਝੇ ਵੇ ਤੇ ਇਹਨਾਂ ਨੇ ਲਸਣ ਲਾਇਆ ਪਤਾ, ਲੰਗੂਰ ਸਾਰੇ ਪੱਟ ਲੈ ਗਏ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂ, ਕਿਸੇ ਦੇ ਉੱਪਰ ਤੇ ਗਰਦਨ ਟੁੱਟ ਗਈ, ਕਿਸੇ ਦਾ ਕੁਛ, ਕਿਸੇ ਦਾ ਕੁਛ।
ਹਾਂ, ਬਸ ਬਸ ਬਸ, ਹਾਂ ਵੀ।
ਜਿਹੜਾ ਘਰ ਦੇ ਲਾਗੇ ਇੱਕ ਕਿਆਰਾ ਜਾਣੀ ਮਤਲਬ ਇਹਨਾਂ ਦਾ ਆਪਣੇ ਖਾਣ ਜੋਗਾ ਹੀ ਲਸਣ ਰਹਿ ਗਿਆ।
ਹਾਂਜੀ ਹਾਂ।
ਨਹੀਂ, ਪਿਛਲੀ ਵਾਰ ਇਹਨਾਂ ਨੇ ਮੈਂ ਕਹਿੰਦਾ ਕੁਆਂਟਲ ਦੇ ਲਗਭਗ ਲਸਣ ਵੇਚਤਾ ਤਾਂ ਇਸ ਵਾਰ ਉਹ ਮਾਮੀ ਕਹਿੰਦੀ ਲੰਗੂਰੇ ਲੈ ਗਏ।
ਅੱਛਾ ਜੀ। ਲੰਗੂਰੇ ਲੈ ਗਏ।
ਬਾਂਦਰ ਆ ਜਾਂਦੇ, ਕਦੇ ਲੰਗੂਰ ਆ ਜਾਂਦੇ ਆ।
ਸਹੀ ਗੱਲ ਆ, ਹਾਂ ਇਹ ਵੀ ਔਖਾ ਜੀ। ਦੇਖੋ ਜਿਹੜਾ ਬੰਦਾ ਜਿੱਥੇ ਟਾਈਮ ਬਤੀਤ ਕਰਦਾ, ਇਹਦਾ ਉਹਨੂੰ ਇਹ ਪਤਾ ਵੀ ਕਿਵੇਂ ਕਰਦਾ।
ਹਾਂ
ਹਾਂ ਨਹੀਂ ਪਰ ਇਹਨਾਂ ਦੇ ਰਸਤਾ ਦੇਖ ਲਓ ਸਾਡਾ, ਰਸਤੇ ਦਾ ਬਹੁਤਾ ਬੁਰਾ ਹਾਲ ਆ ਜੀ ਵੈਸੇ।
ਹਾਂ, ਸਾਡਾ ਰਸਤਾ ਵੀ ਇਹੋ ਜਿਹਾ ਹੀ ਆ ਜੀ। ਹਾਂ,
ਕੱਲ ਅਸੀਂ ਗੱਡੀ ਜਹੂਰ ਜੀ ਸਾਹਿਬ ਉੱਪਰ ਲਾ ਕੇ ਆਏ ਜੀ।
ਆਹ ਦੇਖ ਕੇ ਕੇ ਜੀ ਚੜਾਈ ਜੇ ਕਿਤੇ ਅੱਜ ਮੀਂਹ ਪੈ ਜਾਂਦਾ ਮੰਨ ਕੇ ਚੱਲ, ਫੇਰ ਤਾਂ ਆਪਾਂ ਚੱਲ ਗਏ ਤੇ
ਤੇ ਹਾਂ ਹਾਂਜੀ, ਫੇਰ ਤਾਂ ਸਹੀ ਗੱਲ ਆ ਜੀ, ਇਹ ਚੜ੍ਹਨੀ ਹੋਣੀ ਤੀ ਗੱਡੀ।
ਫੇਰ ਤਾਂ ਤੇਰੇ ਡੰਗਰ ਮੈਂ ਉਹੀ ਕਹਿੰਦਾ ਗੱਡੀ ਵੀ ਨਹੀਂ ਚੜ੍ਹਨੀ, ਫੇਰ ਤਾਂ ਤੇਰੇ ਦੁੱਧ ਵਾਲੇ ਕਸਟਮਰਾਂ ਨੇ ਵੀ ਤੈਨੂੰ ਡਿੱਕੀ ਜਾਣਾ ਤਾਂ ਵੀ ਆਉਂਦਾ ਰਵਿੰਦਰ, ਨਾਲੇ ਬੀਜ ਹੋਲੀ ਦੀ ਮੱਕੀ,
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਆਹ ਦੇਖੋ, ਸਹੀ ਗੱਲ ਆ ਜੀ।
ਫੇਰ ਤਾਂ ਉਹਦੇ ਮਾਮੇ ਦੇ ਬੌਲ ਲਾ ਕੇ ਤੇ ਉਹਨਾਂ ਨਾਲੇ ਬੀਜਣੀ ਦੀ ਮੱਕੀ ਪਾਰੇ।
ਹਾਂ ਸਹੀ ਗੱਲ ਆ ਜੀ। ਪਹਾੜੀ ਇੱਧਰ ਖਾਈ ਬਹੁਤ ਡੂੰਗੀ ਆ ਜੀ।
ਚੱਲ
ਆ ਦੇਖੋ ਇਹੋ ਜੀ,
ਫੜ ਕੇ ਬੈਠੋ ਓਏ, ਫੜ ਕੇ ਬੈਠੋ।
ਜੇ ਹੁਣ ਇਹੋ ਜੇ ਰਸਤੇ 'ਪਾ ਮੀਂਹ ਪੈ ਜਵੇ, ਗੱਡੀ ਨੇ ਸਲਿੱਪੇ ਮਾਰੀ ਜਾਣੇ, ਚੜ੍ਹਨੀ ਹੋਣੀ ਐਡੀ ਤਿੱਖੀ ਚੜਾਈ।
ਹਾਂ ਹਾਂ ਯਾਰ, ਨਹੀਂ ਤਾਂ ਪਹਿਲਾਂ ਤੁਰ ਕੇ ਹੀ ਆਉਂਦੇ ਹੁੰਦੇ ਤੇ ਜਿੱਕਣ ਆਪਾਂ ਜੋੜ ਜੀ ਤੇ ਕੱਲ ਤੁਰ ਕੇ ਆਏ, ਐਕੜੀ ਤੁਰ ਕੇ ਜਾਣਾ ਪੈਣਾ ਤਾਂ ਵਾਪਸ।
ਹਾਂਜੀ ਹਾਂ ਹਾਂ, ਜਾਣਾ ਪੈਣਾ ਤਾਂ ਜੀ। ਹਾਂ
ਜਿਹੜੀ ਜਿਹੜੇ ਪਿੱਛੇ ਬੀਬੀਆਂ ਨੇ ਪਰੌਂਠੇ ਖਾਦੇ, ਇਹ ਪਰੌਂਠੇ ਹਾਜ਼ਮ ਹੋ ਜਾਣੇ ਤੇ ਇਹਨਾਂ ਦੇ ਸਾਰੇ ਜੋੜ ਜੀ ਤੱਕ।
ਹਾਂਜੀ, ਸਹੀ ਗੱਲ ਆ, ਜੇ ਤੁਰ ਕੇ ਜਾਣਾ ਪੈਂਦਾ।
ਹਾਂ, ਤੁਰ ਕੇ ਜਿਹੜਾ
ਸਾਡੇ ਪਰ ਗੱਲ ਕਰਨੀ ਹੁੰਦੀ ਹੈ ਕੋਈ ਨਾ ਕੋਈ।
ਵਿੱਕੀ ਨੇ ਤਾਂ ਵਿਚਾਰੇ ਨੇ ਕੁਛ ਨਹੀਂ ਖਾਧਾ, ਭੁੱਖਾ ਰਹਿ ਗਿਆ ਗਰੀਬ।
ਕੋਈ ਗੱਲ ਹੈ ਗੱਲ ਸੀ, ਮੈਂ ਕਿੱਥੇ ਖਾਧਾ ਕੁਛ ਹੋਰ।
ਇਹ ਤਾਂ ਭੁੱਖਾ ਹੈ ਵਿਚਾਰਾ।
ਰਵਿੰਦਰ ਨੇ ਤਾਂ ਅੰਨ ਦਾ ਦਾਣਾ ਨਹੀਂ ਲਾਇਆ ਮੂੰਹ ਨੂੰ ਵਿਚਾਰੇ ਨੇ।
ਨਾ ਨਾ, ਮੈਂ ਕਿੱਥੇ, ਮੈਂ ਤਾਂ ਟੌਫੀਆਂ ਪਰੇ ਚੱਲਦਾ।
ਹੋਰ ਕਿਆ। ਆਹ ਦੇਖਿਓ ਸਾਹਮਣੇ ਕਿੰਨਾ ਸੋਹਣਾ ਘਰ ਆ।
ਕੋਈ ਸਾਸਰੀ ਉਹ ਕੋਈ ਸਾਸਰੀ ਕਾਲ ਵੀ ਬੁਲਾਉਣੀ ਹੁੰਦੀ ਕਿਸੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਚੱਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਸੀ ਜੀ ਸਾਡੇ ਪਿੱਛੇ ਬੈਠੇ।
ਚੱਲੇ ਆ ਘਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਘਰ ਵਾਲਾ ਜੀ ਕੱਲ ਦਾ ਭੁੱਖਾ ਹੈ
ਹੁਣ ਇਹਨੂੰ ਰਸਤੇ 'ਚ ਕੁਝ ਖਿਲਾਵਾਂਗੇ।
ਕੁਕੜੀ ਚ ਦੁੱਧ ਪਿਲਾਵਾਂਗੇ।
ਤੇ ਨਾਲੇ ਅਸੀਂ ਕੁਝ ਖਾਵਾਂਗੇ।
ਸਤਿ ਸ਼੍ਰੀ ਅਕਾਲ।
ਚੋ ਸਾਡੀ ਲੱਗੀ ਵੀ ਅਸੀਂ ਜਕਾਰੇ ਛੱਡਦੀ।
ਆ ਆ ਦੇਖ
ਆਹ ਦੇਖ ਨਿਆਣੇ ਬੱਕਰੀਆਂ ਚਾਰਦੇ
ਉੱਧਰ ਉਹ ਦੇਖੋ ਘਰ ਇੱਥੇ ਦੇ ਵਿਊ ਤੇ ਉਹ ਸਾਹਮਣੇ
ਹਾਂ ਆਹ ਦੇਖ।
ਆ, ਐਨਕਾਂ ਲਾਈ ਬੈਠੀ ਆ ਕੁੜੀ ਦੇ ਛੋਟੀ ਜੀ ਆ, ਜ਼ਿੰਦਗੀ ਆ ਇਹਨਾਂ ਦੀ ਨਜ਼ਾਰੇ ਵਾਲੀ।
ਘਰ।
ਹੈਲੋ ਹੈਲੋ।
ਆਹ ਘਰ ਵੀ ਦੇਖੋ ਸਾਹਮਣੇ ਗ੍ਰੀਨ ਕਲਰ ਵਾਲੇ ਕਿੰਨੇ ਸੋਹਣੇ ਲੱਗਦੇ ਆ ਉਹ।
ਹਾਂ ਬਿਲਕੁਲ ਬਿਲਕੁਲ ਜੀ।
ਉਹ ਥੱਲੇ
ਉਹ ਯਾਰ ਉਹ ਆਈਟਮਾਂ ਮੈਨੂੰ ਤਿੰਨ ਇਕੱਠੀਆਂ ਕਰੀਆਂ ਵੀ ਲੱਗਦੀਆਂ, ਗੁਰਦੁਆਰੇ ਵਾਂਗ ਗੁੰਮਟ ਵੀ ਬਣਾਇਆ ਵਾ ਉਹ ਸਾਹਮਣੇ, ਮੰਦਿਰ ਵੀ ਹੈਗਾ ਹੈ।
ਬਾਈ ਜੀ ਉਹ ਮੰਦਰ ਆ ਜੀ, ਮੰਦਰ ਆ ਜੀ, ਮੰਦਰ। ਹਾਂਜੀ
ਤਿੰਨ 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 ਤਰ੍ਹਾਂ ਦੇ ਬਣਾਏ ਹੋਏ, ਗੁੰਮਟ ਟਾਈਪ ਵੀ ਬਣਾਇਆ ਪਿਆ।
ਹਾਂ, ਇੱਕ
ਵਿੱਕੀ ਉਰੇ ਨੂੰ ਬਚਾ ਕੇ।
ਉਹ ਬਚਾ ਕੀ ਆ, ਮੈਂ ਹੌਲੀ ਆ, ਮੇਰਾ ਰਾਸਤੇ 'ਚ ਧਿਆਨ ਆ, ਮੇਰੀ ਸਾਰੀ ਫੈਮਿਲੀ ਗੱਡੀ 'ਚ ਬੈਠੀ ਹੋਵੇ, ਮੈਂ ਰਿਸਕ ਲੈ ਲੂੰਗਾ ਕਿਸੇ ਗੱਲ ਦਾ?
ਦੇਖੋ ਜੀ ਰਸਤਾ। ਹਾਂ
ਕੋਈ ਨਾ, ਫਿਰ ਸਾਡਾ ਫਰਜ਼ ਬਣਦਾ ਤੈਨੂੰ ਦੱਸਣਾ।
ਬਿਲਕੁਲ,
ਮੈਂ ਰਿਸਕ ਰੁਸਕ ਨਹੀਂ ਲੈਂਦਾ ਕਿਸੇ ਦਾ ਵੀ।
ਦੇਖੋ ਜੀ ਰਸਤਾ ਦੇਖੋ।
ਆਏ ਹਾਏ।
ਇੱਧਰ ਤਾਂ ਹੈ ਪਹਾੜਾਂ ਦੇ ਤਾਂ ਹਾਲਾਤ ਹੈ ਹੀ ਹੈ, ਜਦ ਤੱਕ ਇੱਥੇ ਲੁੱਕ ਨਹੀਂ ਪੈਂਦੀ ਜਦ ਤੱਕ ਆਪਾਂ ਸੇਫ ਨਹੀਂ ਹੈਗੇ।
ਸਾਗ ਪਵਾ ਲਿਆ
ਇੱਧਰ ਚਾਰ ਕਿਣੀਆਂ ਪੈ ਗਈਆਂ, ਪੰਗਾ ਹੀ ਪੰਗਾ,
ਨਾ ਡੋਲੂ ਲੈ ਕੇ ਆਈ ਐ, ਨਾ ਸਾਗ ਲੈ ਆਈ।
ਪੰਗਾ ਜੀ। ਹਾਂ
ਕੱਚਾ ਰਸਤਾ ਹੈ।
ਕੱਚਾ ਰਸਤਾ।
ਲੈ ਮੈਨੂੰ ਕਹਿੰਦੀ ਆ ਡੈਡੀ ਸਾਗ ਭੁੱਲ ਗਏ।
ਚਲੋ ਸਾਗ ਭੁੱਲ ਗਏ, ਹੁਣ ਮੈਂ ਮੁੜਨਾ ਵੀ ਨਹੀਂ, ਹੁਣ ਮਾਮੇ ਦਾ ਹੀ ਖਾਊਂਗਾ।
ਹੁਣ ਤਾਂ ਗੱਡੀ ਵੀ ਨਹੀਂ ਉਰੇ ਤੇ ਮੁੜਨੀ।
ਹਾਂ,
ਨਹੀਂ, ਐ ਤਾਂ ਉੱਪਰ ਫੜਾ ਸਕਦੇ ਆ ਉਹ।
ਫੋਨ ਕਰਨਾ ਪੈਣਾ ਉਹਨਾਂ ਨੂੰ।
ਹਾਂ ਜਹੂਰ ਜੀ ਸਾਹਿਬ ਨੂੰ, ਜਹੂਰ ਜੀ ਸਾਹਿਬ ਤਾਂ ਫੜਾ ਸਕਦੇ,
ਹਾਂ
ਕਰੀ ਫੋਨ।
ਕਿਉਂਕਿ ਤੁਰ ਕੇ ਦਸ ਕੁ ਮਿੰਟ ਦਾ ਹੀ ਰਸਤਾ ਉੱਪਰ ਨੂੰ,
ਹਾਂ, ਉਹਨਾਂ ਵਾਸਤੇ ਦਸ ਮਿੰਟ ਦਾ, ਆਪਣੇ ਵਾਸਤੇ ਵੱਧ ਆ,
ਆਪਣੇ ਵਾਸਤੇ ਵੱਧ ਆ।
ਹਾਂ, ਉਹਨਾਂ ਨੇ ਤਾਂ
ਆਪਣੇ ਵਾਸਤੇ ਅੱਧੇ ਘੰਟੇ ਦਾ।
ਮੇਰੇ ਤੇ ਵੀ ਦਸ ਮਿੰਟ ਦਾ।
ਹਾਂਜੀ ਹਾਂ। ਲਓ ਜੀ ਮਕਾਨ ਦੇਖੋ ਕਿਆ ਵਧੀਆ ਬਣੇ ਵੇ ਆ।
ਚੱਲ ਹਾਂ
ਦਿਲ ਕਰਦਾ ਵੈਸੇ ਉਰੇ, ਦਿਲ ਲੱਗਦਾ ਜੀ ਆ ਕੇ, ਜਾਣੇ ਨੂੰ ਦਿਲ ਨਹੀਂ ਕਰਦਾ।
ਹਾਂ,
ਹੂੰ।
ਪਰ ਥੋੜਾ ਜਿਹਾ ਟਾਈਮ ਇਹ ਆ, ਕਹਿੰਦਾ ਰਿਸ਼ਤੇਦਾਰ ਆ, ਇੱਕ ਦਿਨ ਪਰਾਉਣਾ, ਦੋ ਦਿਨ ਪਰਾਉਣਾ, ਤੀਏ ਦਿਨ ਦਾਦੇ ਮੰਗਾਉਣਾ, ਫਿਰ ਫਿਰ ਪੱਥਰ ਚੱਕਣ ਲਾ ਲੈਂਦੇ ਆ ਜਦ ਫਿਰ।
ਤੀਏ ਦਿਨ ਦਾ। ਲਓ ਜੀ, ਹੁਣ ਅਸੀਂ ਆ ਗਏ ਜਹੁੜ ਜੀ ਸਾਹਿਬ। ਜਾਂਦੇ ਜਾਂਦੇ ਮੈਡਮ ਕਹਿੰਦੀ ਮੱਥਾ ਟੇਕ ਕੇ ਜਾਣਾ ਜੀ, ਘਰ ਦੇ ਫੈਮਿਲੀ ਸਾਰੀ ਕਹਿਣ ਲੱਗ ਗਈ।
ਯੈਸ, ਬਦਾਊਂ ਸਾਹਿਬ, ਹਰੀਪੁਰ ਸਾਹਿਬ, ਜੋੜ ਜੀ ਸਾਹਿਬ।
ਹਾਂ ਨਹੀਂ ਠੀਕ ਹੈ, ਚਲੋ ਮੱਥਾ। ਅੱਜ ਵੈਸੇ ਉਰੇ ਮੇਲਾ ਲੱਗਿਆ ਹੋਇਆ।
ਮੇਰੀ ਬਹੁਤ ਤਮੰਨਾ ਸੀ ਮੈਂ ਤੁਹਾਨੂੰ ਮੱਥਾ, ਮੈਂ ਤਾਂ ਵੈਸੇ ਕੌਣ ਦੀ ਟਿਕਾਣੇ ਵਾਲੀ ਵੀ ਆਪਾਂ ਇਕੱਠਾ ਟੇਕੀਏ ਮੱਥਾ।
ਹੂੰ ਹੂੰ
ਐਦਾਂ ਹੀ ਹੁਣ ਹਜੂਰ ਸਾਹਿਬ, ਪਟਨਾ ਸਾਹਿਬ, ਬਾਬਾ ਜੀ ਸਭ ਜਗ੍ਹਾ ਬੁਲਾਉਣਗੇ, ਮੈਨੂੰ ਵਿਸ਼ਵਾਸ।
ਹਾਂ ਬਿਲਕੁਲ। ਅੱਜ ਉਰੇ ਮੇਲ
ਮੈਨੂੰ ਮੇਰਾ ਨਹੀਂ ਹੁੰਦਾ ਨਾ, ਮੈਨੂੰ ਕਹਿੰਦਾ ਰਵਿੰਦਰ ਇੱਕ ਵਾਰੀ ਉੱਥੇ ਮੱਥਾ ਟੇਕਿਆ ਮੈਂ ਬਾਹਰ।
ਹੂੰ ਅੱਜ ਵੈਸੇ ਉਰੇ ਮੇਲਾ ਤਾਂ ਜੈਸਮੀਨ ਕੋਈ ਹੈ ਨਾ, ਵਿਸਾਖੀ ਕਰਕੇ।
ਵਿਸਾਖੀ ਕਰਕੇ ਲੱਗੀਆਂ ਵੀਆਂ ਰੌਣਕਾਂ।
ਹਾਂ ਬਿਲਕੁਲ ਬਿਲਕੁਲ।
ਹਾਲੇ ਤਾਂ ਕੁਛ ਨਹੀਂ ਹੈਗਾ।
ਹੂੰ
ਓਹੋ, ਕੰਡਾ ਵੱਜ ਗਿਆ। ਆਹ ਸਾਰੇ ਭਰੇ ਵੇ ਹੁੰਦੇ ਆ ਆਹ ਪੱਥਰ।
ਹੁਣ ਆਪਾਂ ਸ਼ਾਮ ਨੂੰ ਆਏ ਨਾ।
ਜਦ ਚਾਲੇ ਨੂੰ ਨਹੀਂ, ਇਹ ਦਿਨ ਘੱਟੇ ਹੁੰਦਾ ਉਹ ਚਾਲੇ ਨੂੰ।
ਹਾਂ ਹਾਂ।
ਇੱਧਰ ਇੱਧਰ ਤਾਂ ਦੇਖ ਲਓ।
ਲਓ ਜੀ ਮੇਲਾ ਇਹ ਕਿਆ ਦੇਖਦੀ ਆ, ਪੈਸੇ ਵੀ ਇਹਨੇ ਦੁਕਾਨਾਂ ਵੱਲੋਂ ਭੱਜਣਾ ਹੁਣ ਮੱਲਾ ਦਾ ਸਿੱਧਾ ਤੂੰ ਉਹ ਦੇਖ ਭੱਜ।
ਇਹ ਸੌ ਦੇ ਦੇ ਮੈਨੂੰ। ਆ ਜਾ ਮੱਥਾ ਟੇਕੇ ਬਾਬਾ ਜੀ।
ਲਓ ਜੀ ਮੇਲਾ ਵੈਸੇ ਤਾਂ ਹੁਣ ਸ਼ਾਮ ਹੋ ਗਈ, ਮੇਲਾ ਵੈਸੇ ਲੱਗ ਲਿਆ ਜਿਹੜਾ ਲੱਗਣਾ ਤਾਂ। ਤੇ ਹੁਣ ਕਰੀਏ ਦਰਸ਼ਨ ਬਾਬਿਆਂ ਦੇ, ਮੱਥਾ ਟੇਕ ਕੇ ਫੇਰ ਪਾਉਂਗੇ ਜੀ ਚਾਲੇ ਪਿੰਡ ਨੂੰ। ਲਓ ਜੀ ਆਹ ਸਰੋਵਰ ਸਾਹਿਬ ਆ।
ਬਹੁਤ ਡੂੰਘਾ ਹੈ ਜੀ ਇਹ।
ਉਹ ਸਹੀ ਗੱਲ ਆ, ਇਹ ਵਿੱਚ
ਆ ਜਾ ਉੱਪਰ ਦੇ ਸਾਡੇ ਭੈਣ ਨੂੰ ਵੀ। ਆਇਆ ਤੂੰ ਵੀ ਆ।
ਜੜਾ ਬਣ ਗਿਆ। ਹਾਂ ਜੀ, ਇਹ ਸਫਾਈ ਕਰਨ ਵਾਲੀ ਹੋਈ ਵੀ ਆ।
ਹੂੰ।
ਹੁੰਦੀ ਆ।
ਡੂੰਘਾ ਦੀ ਪੱਤਲ ਦੀ ਹੈਗੀ ਕਹਿੰਦੇ।
ਹੂੰ
ਉੱਪਰ ਕੀ ਹੈ?
ਹਾਂ,
ਉੱਪਰ ਕੀ ਹੈ?
ਕੜਾਹਾ ਜਿੱਥੇ ਖਿੱਚੜ ਬਣਦਾ।
ਅੱਛਾ,
ਜਿਹੜਾ ਸੰਗਤ ਨੂੰ ਵਰਤਾਇਆ ਜਾਂਦਾ ਵੀ।
ਖਿਚੜੀ ਕਹਿ ਦਿੰਦੇ ਜੀ ਜਿਹਨੂੰ,
ਹੂੰ, ਪਰ ਉਹਦੇ ਖਿੱਚੜ ਕਹਿੰਦੇ ਨੇ, ਉਹ ਪ੍ਰਸ਼ਾਦ ਦੇ ਤੌਰ ਤੇ ਹੁੰਦਾ।
ਮੈਂ ਖਿੱਚੜ ਕਹਿੰਦੇ ਉਹਨੂੰ।
ਪ੍ਰਸ਼ਾਦ ਦੇ ਤੌਰ 'ਤੇ ਖੱਚੜ ਕਹਿ ਦਿੰਦੇ।
ਹਾਂ
ਖਿੱਚੜ।
ਹੂੰ ਬਹੁਤ ਬੜਾ ਕੜਾਹਾ ਜੀ, ਇੱਥੇ ਤਾਂ ਰਹਿ ਜਾਂਦਾ ਹੈ ਮੰਮੀ ਜੀ।
ਹਾਂ, ਇਹ ਇੱਕ ਵਾਰ ਨਹੀਂ, ਕਈ ਵਾਰ ਬਣਦਾ ਇਹ,
ਹੂੰ
ਕਰੋ ਰੇ ਆਏ ਪੁੱਤ,
ਇੰਨੀ ਸੰਗਤ ਹੁੰਦੀ ਹੈ।
ਅੱਛਾ ਜੀ।
ਇੱਥੇ ਬਣਾਇਆ ਸੀ ਕੱਲ।
ਹਾਂ
ਹੂੰ
ਕਰਨਾ ਇੱਧਰ ਨੂੰ।
ਲਓ ਜੀ ਆਹ ਕੜਾਹਾ ਐਡਾ ਬੜਾ, ਇੰਨੀ ਜ਼ਿਆਦਾ ਸੰਗਤ ਹੁੰਦੀ ਕਹਿੰਦੇ ਵੀ ਕਈ ਕੜਾਹੇ ਬਣਾਉਣੇ ਪੈਂਦੇ ਆ ਜੀ।
ਹਾਂ ਹਾਂ, ਉਹ ਦੇਖ ਰੱਖੇ ਹੋਇਆ
ਠੀਕ ਆ,
ਹੂੰ
ਚੱਕ ਕੇ।
ਸਹੀ ਗੱਲ ਹੈ।
ਖਾ ਲੈ।
ਕੀ ਖਾਣਾ ਹੋਊਗਾ?
ਆ ਜਾ ਰੇ ਪਾਸਾ। ਇੱਕ ਰੁਪਿਆ ਹੈਗਾ।
ਇਹੋ ਜਿਹੇ ਕਾਟਨ ਵਾਲਾ ਲੈ।
ਲੁੱਟ ਲਓ, ਲੁੱਟ ਲਓ, ਲੁੱਟ ਲਓ, ਮੇਲਾ ਲੁੱਟ ਲਓ। ਆ ਗਰਮ ਹੁੰਦੀ ਹੈ
ਕਾਟਨ ਚ
ਮੈਂ ਕਲਰ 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 ਹਰੇਕ ਚੀਜ਼
ਆਹ ਫਰਕ ਆ ਦੇਖੋ।
ਆ ਵੀ ਮੁਲਾਇਮ ਜੀ ਮਿੱਤ ਜਾ।
ਨਹੀਂ ਨਹੀਂ, ਉਹ ਠੀਕ ਹੈ ਜਿਹੜੇ ਆ ਮੇਰੇ ਹੱਥ 'ਚ ਨਾ, ਇਹ ਮੁਲਾਇਮ ਆ।
ਡੇਢ ਸੌ ਡੇਢ ਸੌ, ਲੁੱਟ ਲਓ ਲੁੱਟ ਲਓ ਮਾਸੀ।
ਹਾਂ, ਕਰਨ ਲੈ ਲਈ।
ਹੁਣ ਗਰਮੀ ਚ ਲੋਅਰ ਕਿਹੜਾ ਕ ਪੈਂਦੀ? ਮੈਂ ਪਾਉਂਗੀ
ਕੈਪਰੀ ਕੁਪਰੀ ਲੈ ਲੈਣੀ ਦੀ ਕੋਈ ਯਾਰ।
ਆਪਾਂ ਕੈਪਰੀਆਂ ਜਿਹੜੀਆਂ ਲੈ ਕੇ ਆਤੇ ਵਧੀਆ ਹੁੰਦੀ ਲੋਰ ਪਸੰਦ ਆ ਮੈਨੂੰ ਗਰਮੀਆਂ ਚ ਬਾਈ।
ਹਾਂ, ਆ ਵਧੀਆ ਲੱਗਦੀ ਉਦਾਂ ਵੀ ਪਾਈ ਵੀ ਜੀ।
ਲੋਰ ਪਤਲੀ,
ਹਾਂ, ਗਰਮੀਆਂ 'ਚ।
ਪਤਲੀ ਲੋਰ। ਇਹ ਠੰਡਾਂ ਚ ਲੋਰ ਕੈਪਰੀਆਂ ਪਾਉਂਦਾ, ਫਰਕ ਆ ਥੋੜਾ ਜਿਹਾ।
ਠੰਡਾ
ਹਾਂ, ਮੈਨੂੰ ਇਹ ਕਹਿੰਦੇ ਜੇ ਮੈਂ ਤੇਜ਼ ਸਾਈਕਲ ਤੇਜ਼ ਚਲਾਉਂਦਾ ਤਾਂ ਮੈਨੂੰ ਉਹ ਛਾੜੀ ਚੜ੍ਹਦੇ, ਮੈਂ ਹੌਲੀ ਚਲਾਉਂਦਾ ਤਾਂ ਸਾਹ ਚੜ੍ਹਦਾ ਮੈਨੂੰ।
ਦੇ ਭਾਈ ਦਾ ਹੈਂਗਰ ਲੈ ਲਿਆ, ਲੈ।
ਅੱਛਾ, ਪੁੱਠਾ ਤੂੰ ਹੈ।
ਇਹ
ਉਹ ਹੈਂਗਰ ਕਿਆ ਕਰਨਾ ਤਾ? ਮੈਡਮ ਨੇ ਹੈਂਗਰ ਹੀ ਤਾਰ ਲਿਆ।
ਉਹ ਤੇ ਡੈਡੀ ਭੱਜ ਲਿਆ, ਡੈਡੀ ਨੂੰ ਕਹੋ ਲੁੱਟ ਲਓ ਲੁੱਟ ਲਓ।
ਲੈ ਲੈ ਭੂਆ, ਲੈ ਲੈ, ਇੱਕ ਹੋਰ ਲੈਣਾ ਮੈਂ ਲੈ ਲੈ।
ਬਲੈਕ ਨਹੀਂ ਹੈਗਾ ਇੱਥੇ।
ਹਾਂ
ਲੱਗ ਲਿਆ ਜੀ ਹੁਣ ਸਾਰਾ ਮਾਲ ਇਹਨਾਂ ਦਾ।
ਲੈ ਲਿਆ।
ਦੱਸੋ।
ਹਾਂ ਭੂਆ, ਲੈ ਲੈ ਬਸ, ਪਵਾ ਲੈ ਨੂੰ ਬਸ।
ਹੂੰ
ਹੁਣ ਮੈਂ ਵੀ ਦਵਾ ਦਵਾਂ ਕੁਛ।
ਮੈਂ ਦੇ ਤੇ ਪੈਸੇ ਘਟਾ ਤੇ।
ਲਓ ਜੀ, ਦੁਕਾਨਾਂ ਕੱਪੜਿਆਂ ਦੀਆਂ, ਨਿਆਣਿਆਂ ਦੇ ਸੂਟ, ਉਹ ਪਈਆਂ ਜਰਾਬਾਂ। ਉਹਦਾ ਚੱਲ ਗਏ ਗੱਡੀ ਚ ਨੂੰ।
ਆ ਜਾਓ। ਸਾਡੇ ਪਲਾਸਟਿਕ ਦਾ ਦੇਖਿਆ ਹੀ
ਆ ਪਏ ਜੀ ਬੈਗ, ਉਧਰ ਪਿਆ ਪਲਾਸਟਿਕ ਦਾ ਸਮਾਨ ਜੀ। ਵੀਹ ਰੁਪਏ ਦੀ ਸੇਲ ਹੈ। ਆ ਜ਼ਿਆਦਾ ਹੋਣੇ ਵੀਹ ਰੁਪਏ ਤੇ।
ਆ ਡੋਂਗਾ ਕਿੰਨੇ ਦਾ ਹੈ ਭਾਜੀ?
ਵੀਹ ਵੀਹ ਦੇ।
ਤੇ ਉਹ ਇੱਕ
ਇਹ ਸਾ
ਲੋ ਜੀ।
ਉਹ ਪਹਿਲਾਂ ਡੌਂਗਾ ਦਾ ਫੜ ਲਾ।
ਉਹ ਕਤੇ
ਤੈਨੂੰ ਦਵਾਉਂਦਾ।
ਹਾਏ।
ਕਹਿੰਦਾ ਦੀਦੀ ਨੂੰ ਆਪ।
ਜਿਉਂਦਾ ਰਹਿ।
ਦੀਦੀ ਨੂੰ ਡੋਂਗਾ ਦਵਾਇਆ ਭਾਈ ਮੁੰਡੇ ਨੇ,
ਬੂਆ ਨੇ ਤੁਹਾਨੂੰ ਦਵਾ ਤਾ।
ਕਹਿੰਦਾ ਮੈਂ ਦਵਾਉਣਾ ਡੋਂਗਾ।
ਹਾਲੇ ਕਹਿੰਦਾ ਕਰਨਾ ਆਏ ਆ, ਕਰਨਾ ਆਏ ਆ।
ਪਾਣੀ ਦੀਆਂ ਬੋਤਲਾਂ ਦਾ ਕਿਆ ਰੇਟ ਆ?
ਹਾਂ,
ਕਿੰਨੇ ਦੀ?
ਉਹ ਪੈਸੇ ਚੱਕ ਪੁੱਤ।
ਇੱਕ ਸੌ ਵੀਹ ਰੁਪਏ ਦਾ ਸੈੱਟ।
ਤੈਂ ਕਿਆ ਲੈਣਾ? ਤੂੰ ਵੀ ਲੈ ਲੈ।
ਮੈਂ ਤਾਂ ਇਹਦੇ ਪਸੰਦ ਕਰੂੰਗਾ ਪਹਿਲਾਂ।
ਲਓ ਜੀ, ਦੇਖਣੇ ਦਾ ਕੋਈ ਮੁੱਲ ਨਹੀਂ। ਦੇਖਣੇ ਦਾ ਵੀ ਮੁੱਲ ਲੱਗਦਾ ਹੁੰਦਾ ਕਿਤੇ।
ਸੇਲ ਹੀ ਹੈ।
ਹਾਂ।
ਪਤਾ ਨਹੀਂ ਕਿੰਨੇ ਦੀ ਸੇਲ ਆ।
ਕਿਆ ਲੈਣਾ ਕਰਨ ਦਾ ਉਹ ਕਰਨ?
ਸੇਲ ਕਿੰਨੇ ਦੀ ਆ?
ਇਹ ਇੱਧਰ ਨਹੀਂ ਜੀ ਸੇਲ, ਉੱਧਰ ਆ ਜੀ ਸੇਲ।
ਹਾਂ, ਥੋੜਾ ਮੈਂ ਸਾਈਜ਼ ਦੇਖਣਾ ਇਹਨਾਂ ਦੇ। ਨੂਰ ਦੇ ਆਜੂ ਇਹ। ਕਿੰਨੇ ਦੇ ਆ? ਆਊਗਾ ਨਾ ਨੂਰ ਦੇ।
ਆ ਤਾਂ ਬੜੀਆਂ।
ਮੈਨੂੰ ਇਹ ਜ਼ਿਆਦਾ ਬ- ਇਹ ਤਾਂ ਛੋਟਾ ਦੇ। ਇੱਕ ਮਿੰਟ, ਫਿਰ ਤਾਂ ਆਹੀ ਆਊਗਾ।
ਆਹੋ, ਆ ਆ ਜਾਣਾ।
ਕਿੰਨੇ ਦਾ ਬਾਪੂ?
ਲੈ।
ਉਹ ਲੈ, ਮੈਂ ਦਿੰਦੀ ਆ, ਕਰਨ ਰਹਿਣ ਦੇ।
ਅੱਜ ਕਰਨ ਦੇ ਆਲ ਹੋਇਆ ਵਾ।
ਲੈ ਫੜ ਕਰਨ ਕੀ।
ਫੜ ਕੇ ਰੱਖ ਇਹਨੂੰ।
ਕਰਨ, ਤੈਨੂੰ ਵੀ ਕੁਛ ਦਵਾਉਣਾ ਮੈਂ, ਲੈ ਲੈ, ਖਾਲੀ ਹੱਥ ਨਹੀਂ ਉਹ ਹੋਣਾ।
ਲਓ ਜੀ, ਛਾਪਾਂ ਪਈਆਂ ਸੋਨੇ ਦੀਆਂ।
ਲੈ ਲਓ, ਮੈਨੂੰ ਤਾਂ ਸ਼ੌਂਕ ਨਹੀਂ ਹੈ।
ਲਓ ਭਾਈ, ਹੁਣ ਆ ਜਾ ਫੇ, ਹੁਣ ਤੁਰਿਆ ਚੱਲੀਏ, ਟਾਈਮ ਬਹੁਤ ਹੋ ਗਿਆ, ਲੇਟ ਹੋ ਗਏ ਪਹਿਲਾਂ ਹੀ ਬਹੁਤ। ਦੋ ਘੰਟੇ ਦਾ ਜਾਣ ਨੂੰ ਲੱਗ ਜਾਣੇ। ਗੁਰੂ ਭਲਾਈ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਫੇਰ ਕੱਲ ਘਰਾਂ ਤੇ। ਕੱਲ ਘਰਾਂ ਨਹੀਂ, ਕੱਲ ਤਾਂ ਜੀ ਅਸੀਂ ਪਨਿਆਲੀ ਪਹੁੰਚੇ ਸਿੱਧਾ, ਜਦੋਂ ਮਤਲਬ ਆਏ ਆ ਪਹਾੜ ਤੋਂ, ਪਹਾੜਾਂ ਤੋਂ ਆਏ ਸੀਗੇ ਜਦੋਂ ਹਿਮਾਚਲ ਤੋਂ। ਫਿਰ ਉੱਥੇ ਵੀਡੀਓ ਹੋਰ ਸ਼ੁਰੂ ਹੋ ਗਈ, ਕਿਉਂਕਿ ਪ੍ਰਾਹੁਣਾ ਸਾਹਿਬ ਦਾ ਬਰਥਡੇ ਸੀਗਾ ਜੀ। ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖ ਜਾਣਾ, ਅਗਲਾ ਬਲੌਗ ਪਤਾ ਲੱਗੂਗਾ ਜੀ, ਉਹ ਬਰਥਡੇ ਵਾਲਾ ਜੀ। ਤੇ ਬਾਕੀ ਚਲੋ ਫਿਰ ਮਿਲਦੇ ਆ ਕਿਸੇ ਅਗਲੇ ਬਲੌਗ 'ਚ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।